ਜਥੇਦਾਰ ਅਕਾਲ ਤਖਤ ਸਾਹਿਬ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਦੀ ਵਿਧੀ ਵਿਧਾਨ ਨਾਲ ਕੌਮ ਤੋਂ ਪ੍ਰਵਾਨਗੀ ਲੈ ਕੇ ਦੁਬਾਰਾ ਦਸਤਾਰਬੰਦੀ ਹੋਈ। ਪਹਿਲਾਂ ਤਾਂ ਇਹ ਗੱਲ ਸੁਣਨ 'ਚ ਔਰ ਕਹਿਣ 'ਚ ਬੜੀ ਔਖੀ ਲੱਗਦੀ ਆ ਕਿ ਸਾਡੀ ਕੌਮ ਦਾ ਜਥੇਦਾਰ, ਉਹਦੀ ਪਦਵੀ ਨਾਲ ਕਿਹੋ ਜਿਹਾ ਖਿਲਵਾੜ, ਕਿਹੋ ਜਿਹਾ ਮਜ਼ਾਕ ਹੋ ਰਿਹਾ। ਗੱਲਾਂ ਇੱਥੇ ਦੋ ਨੇ ਕਿ ਜੇ ਤਾਂ ਹੁਣ ਵਿਧੀ ਵਿਧਾਨ ਮੁਤਾਬਕ ਹੋਇਆ ਤਾਂ ਪਹਿਲਾਂ ਵਿਧੀ ਵਿਧਾਨ ਤੋਂ ਬਿਨਾਂ ਕਿਉਂ ਜਥੇਦਾਰ ਥਾਪਿਆ ਗਿਆ? ਜੇ ਪਹਿਲਾਂ ਜਥੇਦਾਰ ਥਾਪ ਦਿੱਤੇ ਗਏ ਸੀ ਤਾਂ ਹੁਣ ਕਿਉਂ ਲੋੜ ਪੈ ਗਈ ਫਿਰ ਦੁਬਾਰਾ? ਕੀ ਜੇ ਹੁਣ ਸਹੀ ਹੋਈ ਆ ਵਿਧੀ ਵਿਧਾਨ ਮੁਤਾਬਕ ਤਾਜਪੋਸ਼ੀ, ਪਹਿਲਾਂ ਜਿਹੜਾ ਫਸੀਲ ਤੇ ਖੜ ਕੇ ਹੁਕਮਨਾਮੇ ਦਿੱਤੇ ਗਏ, ਕੀ ਉਹ ਕੌਮ ਦੀ ਮਾਨ ਮਰਿਆਦਾ ਦੇ ਉਲਟ ਨਹੀਂ? ਕੀ ਮਾਨ ਮਰਿਆਦਾ ਦਾ, ਪਰੰਪਰਾਵਾਂ ਦਾ ਉਹਦੇ ਚ ਘਾਣ ਨਹੀਂ? ਇਹ ਜਿਹੜੇ ਲੋਕ ਕਰ ਰਹੇ ਨੇ, ਜਿਹੜੇ ਕਰਵਾ ਰਹੇ ਨੇ, ਜਿਨ੍ਹਾਂ ਦੇ ਇਸ਼ਾਰਿਆਂ ਤੇ ਹੋ ਰਿਹਾ, ਇਤਿਹਾਸ 'ਚ ਉਹਨਾਂ ਨੂੰ ਜਵਾਬ ਦੇਣਾ ਪਏਗਾ। ਸੋ ਹੁਣ ਕੀ ਉਹ ਹੁਕਮਨਾਮੇ ਹੁਣ ਵਾਪਸ ਲਏ ਜਾਣਗੇ? ਪਹਿਲਾਂ ਤਾਂ ਹੁੰਦਾ ਸੀ ਕਿਸੇ ਇੱਕ ਪਾਰਟੀ, ਖਾਸ ਕਰਕੇ ਅਕਾਲੀ ਦਲ ਦਾ, ਜੋ ਆਪਣੇ ਆਪ ਨੂੰ ਅਕਾਲੀ ਦਲ ਬਾਦਲ ਪੰਥ ਦੀ ਨੁਮਾਇੰਦਾ ਜਥੇਬੰਦੀ ਕਹਾਉਂਦੇ, ਕਿ ਜਿਹਦਾ ਜਥੇਦਾਰ ਬਣਾਤਾ, ਜਿਹਦਾ ਜਥੇਦਾਰ ਲਾਤਾ, ਕਿਸੇ ਦੇ ਕਹਿਣ ਤੇ ਲਾਤਾ, ਕਿਸੇ ਦੇ ਕਹਿਣ ਤੇ ਲਾਤਾ। ਇਹ ਉੱਥੋਂ ਚੱਲਦਾ ਚੱਲਦਾ ਕੰਮ ਤਖਤਾਂ ਦੇ ਜਥੇਦਾਰਾਂ ਤੱਕ ਵੀ ਪਹੁੰਚ ਗਿਆ। ਤੇ ਹੁਣ ਤਾਂ ਇਹ ਇਤਿਹਾਸ 'ਚ ਗੱਲ ਹੀ ਨਵੀਂ ਹੋ ਗਈ ਕਿ ਥਾਪੇ ਹੋਏ ਜਥੇਦਾਰ ਨੂੰ ਦੁਬਾਰਾ ਵਿਧੀ ਵਿਧਾਨ ਦੁਆਰਾ ਥਾਪਿਆ ਜਾ ਰਿਹਾ। ਇਸ ਗੱਲ ਦਾ ਜਵਾਬ ਦੇਣਾ ਪਏਗਾ ਉਸ ਧਿਰ ਨੂੰ ਜਿਹੜੇ ਸਿੱਖ ਕੌਮ ਦੇ ਧਾਰਮਿਕ ਮਾਮਲਿਆਂ 'ਚ, ਧਾਰਮਿਕ ਕੰਮਾਂ 'ਚ ਇੰਨੀ ਜ਼ਿਆਦਾ ਦਖਲਅੰਦਾਜ਼ੀ ਦੇ ਰਹੀ ਆ ਕਿ ਇਹ ਵੀ ਨਹੀਂ ਪਤਾ ਲੱਗ ਰਿਹਾ ਵੀ ਕੀ ਅਸੀਂ ਸਹੀ ਕਰ ਰਹੇ ਹਾਂ ਜਾਂ ਗਲਤ ਕਰ ਰਹੇ ਹਾਂ। ਇਹ ਜਿਸ ਤਰ੍ਹਾਂ ਦੋ ਹਜ਼ਾਰ ਪੰਦਰਾਂ 'ਚ ਪਹਿਲਾਂ ਸਰਸੇ ਵਾਲੇ ਪਖੰਡੀ ਸਾਧ ਨੂੰ ਮਾਫੀ ਦੇ ਦਿੱਤੀ, ਫਿਰ ਉਹ ਮਾਫੀ ਵਾਪਸ ਲੈ ਲਈ, ਉਦੋਂ ਵੀ ਕੌਮ ਦੀ ਭਾਵਨਾਵਾਂ ਨਾਲ ਖਿਲਵਾੜ ਹੋਇਆ ਸੀ, ਹੁਣ ਫਿਰ ਇਹ ਖਿਲਵਾੜ ਹੋਇਆ। ਉਦੋਂ ਦਾ ਵੀ ਹਿਸਾਬ ਕੌਮ ਨੇ ਹੁਣ ਤੱਕ ਮੰਗ ਰਹੀ ਆ। ਇਸ ਚੀਜ਼ ਦਾ ਹਿਸਾਬ ਵੀ ਉਸ ਧਿਰ ਕੋਲੋਂ ਤੇ ਖਾਸ ਕਰਕੇ ਐਸਜੀਪੀਸੀ ਦੇ ਪ੍ਰਧਾਨ ਕੋਲੋਂ, ਉਦੋਂ ਉਸ ਵੇਲੇ ਦੇ ਪ੍ਰਧਾਨ ਕੋਲੋਂ ਤੇ ਹੁਣ ਹੁਣ ਦੇ ਪ੍ਰਧਾਨ ਕੋਲੋਂ, ਜਿਹੜੇ ਪਹਿਲਾਂ ਘਰੇ ਬੈਠ ਗਏ, ਤਖਤ ਦਾ ਜਥੇਦਾਰ ਜਾਇਆ ਮਨਾਉਣ, ਉਦੋਂ ਮੰਨੇ ਨਹੀਂ, ਜਦੋਂ ਇੱਕ ਪਾਰਟੀ ਦਾ ਪ੍ਰਧਾਨ ਗਿਆ ਤਾਂ ਮੰਨ ਗਏ। ਉਹਦਾ ਕੀ ਕਾਰਨ ਹੈ, ਸੰਗਤ ਵੀ ਜਾਣਦੀ ਆ, ਸਾਰੇ ਆਪਾਂ ਜਾਣਦੇ ਆ। ਸੋ ਗੱਲ ਤਾਂ ਇਹ ਆ ਵੀ ਤੁਸੀਂ ਹੋਰ ਜੋ ਮਰਜ਼ੀ ਕਰੀ ਜਾਂਦੇ, ਜੋ ਮਰਜ਼ੀ ਕਰੀ ਜਾਓ, ਕੋਈ ਕਿਸੇ ਨੂੰ ਸੀ, ਕਿਉਂਕਿ ਅਕਾਲੀ ਦਲ ਬਾਦਲ ਦਾ ਤਾਂ ਭੋਗ ਪੈ ਹੀ ਗਿਆ, ਤੇ ਕੌਮ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਇਸ 'ਚ। ਪਰ ਜਿਹੜੀ ਇਹ ਗੱਲ ਹੋਈ ਅੱਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਿ ਥਾਪੇ ਹੋਏ ਜਥੇਦਾਰ ਨੂੰ ਦੁਬਾਰੇ ਵਿਧੀ ਵਿਧਾਨ ਦੁਆਰਾ ਥਾਪਿਆ ਗਿਆ, ਕਿ ਪਹਿਲਾਂ ਵਿਧੀ ਵਿਧਾਨ ਦੇ ਅਨੁਕੂਲ ਨਹੀਂ ਸੀ, ਜੇ ਨਹੀਂ ਅਨੁਕੂਲ ਸੀ ਤਾਂ ਉਹੀ ਜਿਹੀ ਗਲਤੀ ਕਿਉਂ ਕੀਤੀ ਪਹਿਲਾਂ? ਫਿਰ ਇੰਨੇ ਮਹੀਨਿਆਂ ਬਾਅਦ ਵਿਧੀ ਵਿਧਾਨ ਯਾਦ ਆ ਗਿਆ। ਇਹ ਕੌਮ, ਧਾਮੀ ਸਾਹਿਬ, ਇਹ ਕੌਮ ਦੀ ਭਾਵਨਾਵਾਂ ਨਾਲ, ਮਾਨ ਮਰਿਆਦਾ ਨਾਲ ਖਿਲਵਾੜ ਹੈ। ਤਖਤ ਢਹੇ ਹੋਏ, ਬਿਲਡਿੰਗਾਂ ਢਹੀਆਂ ਹੋਈਆਂ ਦੁਬਾਰਾ ਬਣ ਜਾਂਦੀਆਂ, ਜਿੱਥੇ ਮਾਨ ਮਰਿਆਦਾ ਨੂੰ ਢਾਹ ਲੱਗੇ ਉਹ ਚੀਜ਼ਾਂ ਬਹੁਤ ਲੰਮਾ ਸਮਾਂ ਠੀਕ ਨਹੀਂ ਹੁੰਦੀਆਂ, ਕਦੇ ਵੀ ਠੀਕ ਨਹੀਂ ਹੁੰਦੀਆਂ। ਇਤਿਹਾਸ 'ਚੋਂ ਗਲਤੀ ਸਦਾ ਰੜਕਦੀ ਰਹਿੰਦੀ ਆ ਤੇ ਤੁਹਾਡੇ ਵੇਲੇ ਹੋਈ ਆ ਤੇ ਤੁਸੀਂ ਸਦਾ ਇਸ ਚੀਜ਼ ਦੇ ਜਵਾਬਦੇਹ ਹੋਵੋਗੇ। ਉਹ ਪਰਿਵਾਰ ਤਾਂ ਜਵਾਬਦੇਹ ਹੈ ਹੀ ਹੈ ਜਿਹੜਾ ਉੱਨੀ ਸੌ ਅਠੱਤਰ ਤੋਂ ਕੌਮ ਨਾਲ ਕੌਮ ਦੀ ਭਾਵਨਾਵਾਂ ਨਾਲ ਖਿਲਵਾੜ ਕਰਦਾ ਆ ਰਿਹਾ।
ਜਥੇਦਾਰ ਨੇ ਸਿੱਖ ਕੌਮ ਦੇ, ਉਹਨਾਂ ਨੂੰ ਇੱਕ ਕਹਾਣੀ ਸੁਣਾਉਣੀ ਆ। ਅਗਰ ਉਹ ਕਹਾਣੀ ਸਾਡੀ ਸਿੱਖ ਸੰਗਤਾਂ ਨੂੰ ਜਾਂ ਸਾਡੀ ਸਨਾਤਨ ਸਮਾਜ ਨੂੰ, ਹਰ ਉਸ ਵਿਅਕਤੀ ਨੂੰ ਇਹ ਸੁਣਨੀ ਚਾਹੀਦੀ, ਤੁਹਾਡੇ ਕੰਮ ਆਊਗੀ। ਨਾਲ ਤੁਹਾਨੂੰ ਇਹਨਾਂ ਦੇ ਕਿਰਦਾਰਾਂ ਦਾ ਪਤਾ ਲੱਗ ਜੂਗਾ ਕਿ ਜਥੇਦਾਰ ਕਿਹਨੂੰ ਕਹਿੰਦੇ ਨੇ, ਰਾਜਾ ਕਿਹਨੂੰ ਕਹਿੰਦੇ ਨੇ, ਮਹਾਰਾਜਾ ਕਿਹਨੂੰ ਕਹਿੰਦੇ ਨੇ। ਇੱਕ ਵਾਰ ਦੀ ਗੱਲ ਹੈ ਕਿ ਮੇਰੇ ਉਸਤਾਦ ਜੀ ਨੇ ਕਿਹਾ ਕਿ ਜਿਹੜਾ ਮੈਂ ਹੁਣ ਮਹਾਰਾਜ ਦਾ ਨਾਮ ਹੈ ਕਿ ਰਾਜ ਕਿਵੇਂ ਗਿਆ, ਇੱਕ ਰਾਜੇ ਦਾ ਰਾਜ ਕਿਵੇਂ ਗਿਆ। ਰਾਜ ਇਸ ਤਰ੍ਹਾਂ ਗਿਆ ਕਿ ਉਹਦਾ ਜਿਹੜਾ ਬੇਟਾ ਸੀ ਉਹਨੇ ਇੱਕ ਡਰੈਸ ਆਰਡਰ ਕੀਤੀ, ਇੱਕ ਕੋਟ ਆਰਡਰ ਕੀਤਾ, ਇੰਗਲੈਂਡ ਤੋਂ ਕੀਤਾ। ਜਦੋਂ ਉਹ ਕੋਟ ਆਰਡਰ ਹੋ ਕੇ ਆਇਆ ਦਰਬਾਰ ਦੇ ਵਿੱਚ ਤਾਂ ਬਾਕੀ ਦੇ ਜਿਹੜੇ ਲੋਕ ਸਾਰੇ ਇਕੱਠੇ ਹੋਏ ਕਿ ਕਿ ਡਰੈਸ ਬੜੀ ਡਿਫਰੈਂਟ ਸੀ, ਦੇਖਿਆ ਜਾਣਾ ਸੀ ਕਿ ਡਰੈਸ ਕਿਵੇਂ ਦੀ ਬਣੇਗੀ। ਜਦ ਤੱਕ ਉਹ ਕੋਟ ਆਰਡਰ ਹੋ ਕੇ ਆਇਆ, ਸਾਈਜ਼ ਦਾ ਥੋੜਾ ਫਰਕ ਪੈ ਗਿਆ ਤੇ ਜਿਹੜਾ ਰਾਜੇ ਦਾ ਪੁੱਤ ਸੀ, ਉਹ ਜਿਹੜਾ ਟੇਲਰ ਮਾਸਟਰ ਸੀ, ਜਿਹੜਾ ਉਸ ਸਮੇਂ ਦਾ ਉਹਦਾ ਡਿਜ਼ਾਈਨਰ ਸੀ, ਉਹਨੂੰ ਕਹਿੰਦਾ ਕਿ ਇੱਥੋਂ ਥੋੜਾ ਟਾਈਟ ਆ, ਇਹਦੀ ਥੋੜੀ ਐਡਜਸਟਮੈਂਟ ਕਰ ਦਿਓ। ਬਸ ਇੰਨੀ ਗੱਲ ਕਹਿਣ ਦੀ ਜ਼ਰੂਰਤ ਪਈ ਕਿ ਰਾਜੇ ਨੇ ਸਾਰੀ ਸਭਾ ਬੁਲਾਈ ਤੇ ਸਾਰਿਆਂ ਨੂੰ ਇਕੱਠਿਆ ਕੀਤਾ ਤੇ ਕਿਹਾ ਕਿ ਹੁਣ ਸਾਡਾ ਰਾਜ ਚਲੇ ਗਿਆ, ਹੁਣ ਤੇ ਬਾਅਦ ਅਸੀਂ ਰਾਜ ਨਹੀਂ ਕਰਾਂਗੇ। ਉਹ ਕਹਿੰਦੇ ਗੱਲ ਕੀ ਹੋਈ ਆ, ਚੰਗੀ ਭਲੀ ਸਭਾ ਲੱਗੀ ਹੈ ਤੇ ਰਾਜ ਜਾਣ ਦਾ ਤਾਂ ਇਹ ਵਿੱਚ ਕੋਈ ਕਾਰਨ ਹੀ ਨਹੀਂ ਹੈ। ਆਖਰਕਾਰ ਰਾਜੇ ਨੇ ਕਿਹਾ ਕਿ ਰਾਜ ਸਾਡਾ ਹੁਣ ਜਾਣਾ ਕਨਫਰਮ ਹੈ, ਉਹਦਾ ਕਾਰਨ ਇੱਕ ਹੈ ਕਿ ਜਿਹੜਾ ਇਹ ਪੁੱਤ ਮਹਾਰਾਜੇ ਦਾ ਜੇ ਕੋਟ ਦੀ ਐਡਜਸਟਮੈਂਟ ਇਹੀ ਕਰਾਉਣ ਲੱਗ ਗਿਆ ਫਿਰ ਕਾਹਦਾ ਰਾਜਾ, ਜੇ ਤੈਨੂੰ ਨਹੀਂ ਫਿੱਟਾ ਸੁੱਟ ਦੇ।
ਕਿਸੇ ਨੂੰ ਪਾੜ ਦੇ, ਅੱਗ ਲਾ ਦੇ, ਚਾਹੇ ਦਰਜੀ ਨੂੰ ਫਾਂਸੀ ਲਾ ਦੇ ਜੇ ਉਹਨੇ ਤੇਰਾ ਠੀਕ ਨਹੀਂ ਬਣਾਇਆ, ਪਰ ਉਹ ਬਿਰਤੀ ਜਿਹੜੀ ਐਡਜਸਟਮੈਂਟ ਦੀ ਆ, ਉਹ ਇੱਕ ਭਿਖਾਰੀ ਦੀ ਬਿਰਤੀ ਆ, ਉਹ ਇੱਕ ਰਾਜੇ ਦੀ ਬਿਰਤੀ ਨਹੀਂ ਹੋ ਸਕਦੀ। ਸੋ ਜਿਹੜਾ ਇਹ ਬਿਰਤੀ ਦੀ ਗੱਲ ਹੈ, ਜਿਹੜਾ ਵਿਰੋਧ ਕਰਨੇ ਵਾਲੇ ਸੀਗੇ ਜਿਹੜੇ ਜਥੇਦਾਰ, ਜਿਹੜੇ ਪੰਥ ਪਾਤਸ਼ਾਹ ਕਹਾਉਣ ਵਾਲੇ, ਉਹਨਾਂ ਦੀ ਬਿਰਤੀ ਤੁਸੀਂ ਕਿਵੇਂ ਦੀ ਆ, ਉਹ ਤੁਸੀਂ ਬਹੁਤ ਜ਼ਿਆਦਾ ਸਮਝਦਾਰ ਹੋ। ਜਿਹੜੇ ਧੱਕੇ ਨਾਲ ਆ ਕੇ ਸੁੱਚਾ ਸਿੰਘ ਲੰਗਾਹ ਦੀ ਪੱਗ ਨੂੰ ਐਕਸੈਪਟ ਕਰਨ ਵਾਲੇ ਨੇ, ਉਹਨਾਂ ਦੀ ਬਿਰਤੀ ਕਿਵੇਂ ਦੀ ਆ? ਜਿਹੜਾ ਇਸ ਸਮੇਂ ਰਾਜ ਚਲਾਉਣ ਵਾਲਾ, ਜਿਨ੍ਹਾਂ ਦੀਆਂ ਵੀਡੀਓਸ ਵਾਇਰਲ ਹੋ ਰਹੀਆਂ, ਉਹਨਾਂ ਦੀ ਬਿਰਤੀ ਕਿਵੇਂ ਦੀ ਆ? ਸੋ ਸਾਨੂੰ ਇੱਕ ਰਾਜੇ ਦੀ ਤਲਾਸ਼ ਹੈ, ਇੱਕ ਉਸ ਪਾਤਸ਼ਾਹ ਦੀ ਵੀ ਤਲਾਸ਼ ਆ, ਇੱਕ ਜਥੇਦਾਰ ਦੀ ਵੀ ਤਲਾਸ਼ ਆ, ਇੱਕ ਕੌਮ ਨੂੰ ਇੱਕ ਨੁਮਾਇੰਦੇ ਦੀ ਵੀ ਤਲਾਸ਼ ਆ, ਜਿਹੜਾ ਇੱਕ ਅਗਵਾਈ ਕਰ ਸਕੇ, ਜਿਹੜਾ ਐਦਾਂ ਦੇ ਇੱਕ ਕੋਰਟਾਂ ਦੀ ਐਡਜਸਟਮੈਂਟ ਨਾ ਕਰ ਪਾਵੇ, ਚਾਹੇ ਉਹ ਐਡਜਸਟਮੈਂਟ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੀਤੀ, ਚਾਹੇ ਉਹ ਐਡਜਸਟਮੈਂਟ ਤੁਸੀਂ ਪੰਥ ਦੀਆਂ ਜਥੇਬੰਦੀਆਂ ਦੇ ਨਾਲ ਸੁੱਚਾ ਸਿੰਘ ਲੰਗਾਹ ਨੇ ਕੀਤੀ, ਚਾਹੇ ਤੁਸੀਂ ਉਹ ਐਡਜਸਟਮੈਂਟ ਗੜਗੱਜ ਨਾਲ ਕੀਤੀ, ਚਾਹੇ ਉਹ ਐਡਜਸਟਮੈਂਟ ਤੁਸੀਂ ਪੰਜਾਬ ਸਰਕਾਰ ਨਾਲ ਕੀਤੀ। ਇਹ ਐਡਜਸਟਮੈਂਟ ਜਿਹੜੀ ਆ, ਇੱਕ ਰਾਜੇ ਦੀ ਬਿਰਤੀ ਨਹੀਂ ਹੈ, ਇੱਕ ਭਿਖਾਰੀ ਦੀ ਬਿਰਤੀ ਹੈ। ਰਾਜਾ ਕਦੇ ਆਪਣੀ ਐਡਜਸਟਮੈਂਟ ਨਹੀਂ ਕਰਦਾ। ਰਾਜੇ ਦਾ ਘਰ ਜੰਮਣਾ ਹੀ ਰਾਜਾ ਨਹੀਂ ਹੁੰਦਾ, ਰਾਜੇ ਦੇ ਘਰ ਪੈਦਾ ਹੋਣਾ ਹੀ ਰਾਜੇ ਦੀਆਂ ਨਿਸ਼ਾਨੀਆਂ ਨਹੀਂ, ਇੱਕ ਸੋਚ, ਇੱਕ ਬਿਰਤੀ ਹੀ ਰਾਜੇ ਦੀ ਨਿਸ਼ਾਨੀ ਹੈ। ਸੋ ਇਹ ਜਿਹੜੇ ਲੋਕ ਨੇ ਜਿਨ੍ਹਾਂ ਨੇ ਅੱਜ ਪੰਥ ਦੀਆਂ ਅੱਖਾਂ ਦੇ ਵਿੱਚ ਮਿੱਟੀ ਪਾਈ, ਜਿਨ੍ਹਾਂ ਨੇ ਅੱਜ ਕੌਮ ਨੂੰ ਗੁੰਮਰਾਹ ਕੀਤਾ, ਜਿਨ੍ਹਾਂ ਲੋਕਾਂ ਨੇ ਆਪਣੀਆਂ ਕੁਰਸੀਆਂ ਨੂੰ ਵੇਚ ਦਿੱਤਾ, ਜਿਨ੍ਹਾਂ ਨੇ ਆਪਣੀਆਂ ਉਹਨਾਂ ਬਲਾਤਕਾਰੀਆਂ ਨਾਲ ਐਡਜਸਟਮੈਂਟ ਕੀਤੀ, ਜਿਨ੍ਹਾਂ ਲੋਕਾਂ ਨੇ ਉਹਨਾਂ ਗੁਰੂ ਦੀਆਂ ਬੇਅਦਬੀਆਂ ਕਰਨਿਆਂ ਨਾਲ ਐਡਜਸਟਮੈਂਟ ਕੀਤੀ, ਜਿਨ੍ਹਾਂ ਨੇ ਸਮੇਂ ਦੀਆਂ ਸਰਕਾਰਾਂ ਨਾਲ ਐਡਜਸਟਮੈਂਟ ਕੀਤੀ, ਇਹ ਉਹ ਲੋਕਾਂ ਨੂੰ ਕੌਮ ਦਾ ਕਿਵੇਂ ਭਲਾ ਕਰ ਸਕਦੇ ਨੇ? ਇਹਨਾਂ ਦੀ ਬਿਰਤੀ ਤੁਹਾਨੂੰ ਪਤਾ ਹੀ ਹੈ ਕਿਸ ਕੈਟਾਗਰੀ ਦੇ ਨੇ, ਇਹ ਉੱਥੇ ਹੀ ਰਹਿਣਾ। ਬਸ ਇੰਨਾ ਹੀ ਬਹੁਤ ਹੈ, ਛਿੱਤਰ ਜ਼ਿਆਦਾ ਮਾਰਤੇ ਤੇ ਫਿਰ ਤਕਲੀਫ।